ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਗੱਲ ਕਰਨ ਜਾ ਰਿਹਾ ਜਿਨ੍ਹਾਂ ਦੇ ਬੱਚੇ ਪੜਨ ਵੱਲ ਧਿਆਨ ਨਹੀਂ ਲਗਾਉਂਦੇ, ਪੇਰੈਂਟਸ ਨਾਲ ਆਰਗੂਮੈਂਟ ਕਰਦੇ ਨੇ ਜਾਂ ਹਮੇਸ਼ਾ ਹੀ ਉਹਨਾਂ ਦਾ ਧਿਆਨ ਬਾਹਰ ਖੇਡਣ ਵੱਲ ਲੱਗਿਆ ਰਹਿੰਦਾ ਜਾਂ ਆਪਣੇ ਫੋਨ ਤੇ ਗੇਮਾਂ ਜਾਂ ਦੋਸਤਾਂ ਨਾਲ ਫੋਨ ਤੇ ਲੱਗੇ ਰਹਿੰਦੇ ਨੇ ਤੇ ਸੇਮ ਹੀ ਵਿਵਹਾਰ ਉਹਨਾਂ ਦਾ ਆਪਣੀ ਟੀਚਰ ਨਾਲ ਹੁੰਦਾ ਤੇ ਉਹ ਰਿਸਪੈਕਟ ਨਹੀਂ ਕਰਦੇ ਕਿਉਂਕਿ ਉਹ ਆਪਣੀ ਮਨਮਰਜ਼ੀ ਕਰਦੇ ਨੇ। ਤੇ ਦੋਸਤੋ, ਉਹਨਾਂ ਲਈ ਬੜਾ ਵਧੀਆ ਉਪਾਅ ਲੈ ਕੇ ਆਇਆ। ਤੁਸੀਂ ਆਪਣੇ ਬੱਚੇ ਨੂੰ ਮਾਰਨਿੰਗ ਜਾਂ ਈਵਨਿੰਗ ਮੰਦਰ, ਘਰ ਦੇ ਨੇੜੇ ਮੰਦਰ ਆ ਜਾਂ ਗੁਰਦੁਆਰਾ, ਉੱਥੇ ਲੈ ਕੇ ਜਾਣਾ ਦੋਸਤੋ। 43 ਡੇਜ਼ ਕੰਟੀਨਿਊ ਲੈ ਕੇ ਜਾਓ ਤੇ ਉੱਥੇ ਦੇ ਪੁਜਾਰੀ ਜਾਂ ਪਾਠੀ ਕੋਈ ਵੀ ਗੁਰੂ ਘਰ ਦਾ ਵਾ ਜਾਂ ਮੰਦਰ ਦਾ ਵਾ, ਉਹਦੇ ਪੈਰੀਂ ਹੱਥ ਲਗਵਾ ਕੇ ਉਹਦਾ ਆਸ਼ੀਰਵਾਦ ਜ਼ਰੂਰ ਦਿਵਾਉਣਾ। ਤੁਸੀਂ ਲਗਾਤਾਰ 43 ਦਿਨ ਲੈ ਕੇ ਜਾਓ ਤੇ ਉੱਥੇ ਮੱਥਾ ਟਿਕਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ 5 ਮਿੰਟ ਬਿਠਾਓ ਤੇ ਘਰੇ ਲੈ ਕੇ ਆਓ, ਦੇਖਣਾ ਫਰਕ ਆਏ।